ਕੰਗੜਾ ਨੌ ਦੇ ਚੰਡੀਗੜ੍ਹ 에어ਪੋਰਟ ਤੇ ਥੱਪੜ ਮਾਰਿਆ ਗਿਆ ਇੱਕ ਮਹਿਲਾ ਸੀਆਈਐਸਐਫ ਸਟਾਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਵੱਲੋਂ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੈ ਕਿਵੇਂ ਥੱਪੜ ਮਾਰਿਆ ਕਿੱਥੇ ਜਿਹੜਾ ਲਿਆ ਕੇ ਪੂਰੀ ਗੱਲਬਾਤ ਹੋਈ ਕਿੱਥੋਂ ਸ਼ੁਰੂ ਹੋਈ ਸੀ ਸਾਰੀ ਘਟਨਾ ਦੀ ਪੂਰੀ ਨਵੀਂ ਸੀ ਸੀ ਵੀਡੀਓ ਸਾਹਮਣੇ ਆਈ ਆ ਤਾਂ ਦੇਖ ਸਕਦੇ ਹੋ ਇਹ ਕੁਲਵਿੰਦਰ ਕੌਰ ਜਿਸ ਨੇ ਥੱਪੜ ਮਾਰਿਆ ਕੰਗਣਾਰ ਨੋ ਦੇ ਨਵੀਂ ਨਵੀਂ ਐਮਪੀ ਬਣੀ ਐ ਮੰਡੀ ਸੀਟ ਤੋਂ ਉੱਤੇ ਦਿੱਲੀ ਜਾ ਰਹੀ ਸੀ ਵਿਸਤਾਰਾ 에어ਪੋਰਟ ਤੇ ਜੇ ਵਿਸਤਾਰਾ ਦੀ ਫਲਾਈਟ ਤੇ ਜਦੋਂ ਚੰਡੀਗੜ੍ਹ 에어ਪੋਰਟ ਤੇ ਪਹੁੰਚ ਗਿਆ ਤਾਂ ਉੱਥੇ ਇੱਕ ਮਹਿਲਾ ਮੁਲਾਜ਼ਮ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬੈਸ ਬਸਾਈ ਹੋ ਜਾਂਦੀ ਆ ਤੇ ਫਿਰ ਤੂ ਤੂ ਮਹਿਮਾ ਹੁੰਦੀ ਆ ਤੇ ਉਸ ਤੋਂ ਕੰਗਣਾ ਅਰਨੌਤ ਦੇ ਨਾਲ ਸਵਾਲ ਪੁੱਛੇ ਜਾਂਦੇ ਸਵਾਲ ਕੀਤੇ ਜਾਂਦੇ ਕੁਲਵਿੰਦਰ ਕੌਰ ਦੇ ਵੱਲੋਂ ਕਿਸਾਨੀ ਅੰਦੋਲਨ ਵੇਲੇ ਜੋਸ਼ਵਦਾਵਲੀ ਇਸ ਨੇ ਵਰਤੀ ਸੀ ਤਾਂ ਉਸ ਨੂੰ ਲੈ ਕੇ ਕੁਲਵਿੰਦਰ ਕੌਰ ਦੇ ਵਿੱਚ ਗੁੱਸਾ ਸੀ ਤਾਂ ਉਸ ਤੋਂ ਬਾਅਦ ਜਿਹੜਾ ਬੈਸ ਬਸਾਈ ਤੋਂ ਬਾਅਦ ਜਿਹੜਾ ਥੱਪੜ ਮਾਰਿਆ ਗਿਆ ਕੰਗਣਾ ਅਰਨੌਤ ਦੇ ਦੇਖ ਸਕਦੇ ਹੋ ਨਵੀਂ ਵੀਡੀਓ ਤੁਹਾਨੂੰ ਦਿਖਾ ਰਿਹਾ ਕੁਲਵਿੰਦਰ ਕੌਰ ਜਿਸ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਔਰ ਤੁਹਾਨੂੰ ਸਪਿੰਕ ਸਾੜੀ ਦੇ ਵਿੱਚ ਸਾਹਮਣੇ ਕੰਗਣਾ ਅਰਨੌਤ ਖੜੀ ਦਿਖਾਈ ਦੇ ਰਹੀ ਆ ਤਾਂ ਇੱਕ ਵੱਡਾ ਸਿਆਸੀ ਮਾਹੌਲ ਮੌਕੇ ਤੇ ਬਣ ਗਿਆ ਚੰਡੀਗੜ੍ਹ 에어ਪੋਰਟ ਦੇ ਉੱਪਰ ਜਿੱਤੇ ਕੰਗੜਾ ਰਣੋਤ ਦੇ ਥੱਪੜ ਮਾਰਿਆ ਗਿਆ ਤਾਂ ਕੰਗੜਾ ਰਣੋਤ ਨੂੰ ਬਾਰੀਕ ਖਰਜਾਨਾ ਜਿਹੜਾ ਭਰਨਾ ਪਿਆ ਜਿਸ ਸਾਹਬ ਦੇ ਕੌੜੇ ਬੋਲ ਉਸਦੇ ਵੱਲੋਂ ਬੋਲੇ ਜਾਂਦੇ ਸੀ ਜਿਹੜੀਆਂ ਸਟੇਟਮੈਂਟ ਆ ਉਸਦੇ ਵੱਲੋਂ ਦਿੱਤੀਆਂ ਜਾਂਦੀਆਂ ਸੀ ਜਿਸ ਸਾਹਬ ਦੀਆਂ ਤਾਂ ਉਸ ਨੂੰ ਲੈ ਕੇ ਹੁਣ ਨਵਾਂ ਪੰਗਾ ਖੜਾ ਹੋ ਗਿਆ ਜਦੋਂ ਸੀਆਈਐਸਫ ਦੀ ਸਟਾਫ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਜੜ ਦਿੱਤਾ ਜਾਂਦਾ ਏ ਰਿਪੋਰਟ ਦੀ ਨਵੀਂ ਵੀਡੀਓ ਤੁਸੀਂ ਦੇਖ ਸਕਦੇ ਹੋ ਪਿੰਕ ਸਾੜੀ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ ਗੀਤਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਬੋਲ ਵੀ ਰਹੀ ਹੈ ਕਿ ਉਹ ਮਹਿਲਾ ਮੁਲਾਜ਼ਮ ਕੀ ਕਹਿ ਰਹੀ ਉਹ ਵੀ ਤੁਹਾਨੂੰ ਸੁਣਾਵਾਂਗੇ ਪਰ ਫਿਲਹਾਲ ਇੱਕ ਬਾਰ ਤੁਸੀਂ ਵੀਡੀਓ ਜਰੂਰ ਦੇਖ ਲਓ ਤੇ ਨਾਲ ਨਾਲ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਬੈਠ ਕੇ ਇਸ ਵਕਤ ਦੇਖ ਰਹੇ ਆ ਆਪਣੇ ਘਰਾਂ ਦੇ ਵਿੱਚ ਨਾਲ ਨਾਲ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਵੀ ਕਰੋ ਕਿ ਤੁਸੀਂ ਕੀ ਸੋਚਦੇ ਹੋ ਪੂਰੇ ਘਟਨਾਕਰਮ ਬਾਰੇ ਤੁਹਾਡਾ ਕੀ ਕਹਿਣਾ ਜਿੱਤੇ ਇੱਕ ਪਾਸੇ ਇਹ ਉਹੀ ਕੰਗਣਾ ਰਣੌਤ ਹੈ ਜੋ ਕਿ ਸਾਡੀਆਂ ਮਾਵਾ ਭੈਣਾਂ ਨੂੰ ਸਾਡੇ ਭਰਾਵਾਂ ਨੂੰ ਸਾਡੇ ਵੀਰਾਂ ਨੂੰ ਪੁੱਠਾ ਸਿੱਧਾ ਬੋਲਦੀ ਸੀ ਜਦੋਂ ਕਿਸਾਨੀ ਅੰਦੋਲਨ ਸੀ ਤਾਂ ਤੁਸੀਂ ਕੀ ਸੋਚਦੇ ਹੋ ਕਿਦਾਂ ਕੀਤਾ ਇਸ ਕੁੜੀ ਨੇ ਜੋ ਕੀਤਾ ਉਹ ਸਹੀ ਕੀਤਾ ਗਲਤ ਕੀਤਾ ਜਾਂ ਕੀ ਕਹਿਣਾ ਤੁਸੀਂ ਕੀ ਕਹੋਗੇ ਕਮੈਂਟ ਚੈਨਲ ਦੇ ਵਿੱਚ ਜਾ ਕੇ ਕਮੈਂਟ ਵੀ ਕਰੋ ਤੇ ਨਾਲ ਨਾਲ ਸ਼ੇਅਰ ਵੀ ਕਰੀ ਚੱਲੋ ਕਿਉਂਕਿ ਜਿਹੜੀ ਖਬਰ ਲੋਕਾਂ ਦੇ ਇੰਟਰਸਟ ਦੀ ਹੁੰਦੀ ਹੈ ਉਸ ਨੂੰ ਜਿੰਨੀ ਜ਼ਿਆਦਾ ਫਲਾਓਗੇ ਜਿੰਨੀ ਜ਼ਿਆਦਾ ਅੱਗੇ ਪਹੁੰਚ ਦੀ ਕਰੋਗੇ ਉਨਨੀ ਵਧੀਆ ਹੁੰਦਾ ਤਾਂ ਦੇਖੋ ਕਿਵੇਂ ਸੀਐਸਟੀਵੀ ਦੇ ਵਿੱਚ ਪੂਰਾ ਦਿਖਿਆ ਜਾ ਰਿਹਾ ਵੀਡੀਓ ਦੇ ਵਿੱਚ ਕੰਗਣਾ ਰਣੋਦ ਦੇ ਥੱਪੜ ਜੜ ਦਿੱਤਾ ਗਿਆ ਨਵੀਂ ਵੀਡੀਓ ਸਾਹਮਣੇ ਆ ਰਹੀਆ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਕੁਲਵਿੰਦਰ ਕੌਰ ਕੀ ਕਹਿ ਰਹੀ ਹੈ ਸੁਣਾਉਣਾ ਤੁਹਾਨੂੰ उसके लिए बैठती है मम्मी उनके बैठे की बोलती मेरी मां बैठी थी उस टाइम जब इसने बयान दिया था और सर आप बयान दिया था ना कि फसोस के लिए बैठती है मम्मी उनके बैठे की बोलती मेरी मां बैठी थी उस टाइम जब इसने बयान दिया था और सर आप बयान दिया था ना कि फसोस के लिए बैठती है मम्मी उनके बैठे की बोलती मेरी मां बैठी थी उस टाइम जब इसने